ਤੋ ਪਹਿਲਾ ਫਤਿਹ ਅਰਜ਼ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਸ਼੍ਰੀ ਅਮਰਸਰ ਸਾਹਿਬ ਵੱਲੋਂ ਇੱਕ ਵੱਡਾ ਉਪਰਾਣਾ ਕੀਤਾ ਗਿਆ ਆਪਣੀ ਪਰੀਧੀ ਨੂੰ ਬਚਾਉਣ ਵਾਸਤੇ ਪ੍ਰਚਾਰਕ ਸਾਬਾਨ ਔਰ ਸਕੱਤਰ ਸਾਬਾਨਾ ਦੇ ਹੋਏ ਨਿਰਦੇਸ਼ ਦੇ ਮੁਤਾਬਕ ਹਰ ਸਾਲ ਛੁੱਟੀਆਂ ਵਿੱਚ ਗੁਰਮਤ ਟ੍ਰੇਨਿੰਗ ਕੈਂਪ ਜਿਹੜੇ ਨਿਯੰਨ ਲਗਾਏ ਜਾਂਦੇ ਨੇ ਇਸ ਸਾਲ ਵੀ 2025 ਦਾ ਛੁੱਟੀਆਂ ਦਾ ਵਿਸ਼ੇਸ਼ ਕੈਂਪ ਜਿਹੜਾ ਗੁਰਦੁਆਰਾ ਕੋਥੜੀ ਸਾਹਿਬ ਸ਼ਾਹਪੁਰ ਜਾਜ਼ਨ ਬਾਬਾ ਬੁੱਢਾ ਸਾਹਿਬ ਦੇ ਪਿੱਤਰਸਥਾਨ ਤੇ ਲਗਾਇਆ ਗਿਆ ਜਿੱਥੇ ਬਹੁਤ ਵੱਡੀ ਗਿਣਤੀ ਵਿੱਚ ਬੱਚਿਆਂ ਨੇ ਭਾਗ ਲਿਆ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਪਾਈ ਹਿੰਮਤਵੀਰ ਸਿੰਘ ਜੀ ਵੀਰਾ ਪਾਈ ਹਰਪਾਲ ਸਿੰਘ ਜੀ ਪੁਲੇਗੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਪ੍ਰਧਾਨ ਜੈਦਰ ਮਹਿੰਦਰ ਸਿੰਘ ਜੀ ਗੁਰੂ ਘਰ ਦੇ ਗ੍ਰੰਥੀ ਭਾਈ ਹਰਦੀਪ ਸਿੰਘ ਜੀ ਡਾਕਟਰ ਇੰਦਰਜੀਤ ਸਿੰਘ ਜੀ ਸਾਰੀ ਹੀ ਟੀਮ ਨੇ ਬੜੀ ਤਨਦੇਹੀ ਦੇ ਨਾਲ 5 ਤਰੀਕ ਤੋਂ ਲੈ ਕੇ ਅੱਜ ਤੱਕ ਇਸ ਸਮਾਗਮ ਦੌਰਾਨ ਵੱਡੀਆਂ-ਵੱਡੀਆਂ ਸੇਵਾਵਾਂ ਨਿਭਾਈਆਂ ਬੱਚਿਆਂ ਨੂੰ ਸਿੱਖ ਇਤਿਹਾਸ ਦੀ ਮੁੱਢਲੀ ਜਾਣਕਾਰੀ ਦਿੱਤੀ ਗਈ ਹੈ ਵੱਡੀਆਂ ਕਲਾਸਾਂ ਦੇ ਬੱਚਿਆਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਿਧਾਂਤ ਬਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਿਵੇਂ ਪੜ੍ਹਨੀ ਹੈ ਕਿਵੇਂ ਸਰਵਣ ਕਰਨੀ ਹੈ ਕਿਵੇਂ ਗੁਰੂ ਘਰ ਆਉਣਾ ਹੈ ਕਿਵੇਂ ਸਮਾਜ ਵਿੱਚ ਵਿਤਰਨਾ ਹੈ ਕਿਵੇਂ ਪ੍ਰੀਤੀਆਂ ਦਾ ਟਾਕਰਾ ਕਰਨਾ ਹੈ ਬੜੇ ਵਿਸਥਾਰਪੂਰਵਕ ਤਰੀਕੇ ਦੇ ਨਾਲ ਜਿਹੜਾ ਉਹ ਦੱਸਿਆ ਗਿਆ ਮੈਂ ਸਮਝਦਾ ਵੀ ਅੱਜ ਸਭ ਤੋਂ ਵੱਡੀ ਜਿਹੜੀ ਲੋੜ ਹੈ ਉਹ ਇਸੇ ਗੱਲ ਦੀ ਹੈ ਕਿ ਆਪਣੀ ਪਨੀਰੀ ਬਚਾਈ ਜਾਵੇ ਜਿਸ ਗੌਮ ਦੀ ਪਨੀਰੀ ਨਰੋਈ ਹੋਵੇ ਉਹਦਾ ਭਵਿੱਖ ਹਮੇਸ਼ਾ ਹੀ ਨਰਵਾ ਰਹਿੰਦਾ ਸੋ ਵਾਹਿਗੁਰੂ ਕਿਰਪਾ ਕਰਨ ਜਿਹੜੀ ਆਸ ਲਈ ਕਿ ਅਸੀਂ ਪਿਛਲੇ 5 ਤਰੀਕ ਤੋਂ ਇਸ ਨਗਰ ਵਿੱਚ ਸੇਵਾਵਾਂ ਦਿੱਤੀਆਂ ਸਾਡੀ ਟੀਮ ਨੇ ਸੇਵਾਵਾਂ ਦਿੱਤੀਆਂ ਅਸੀਂ ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ ਪਤਵੰਤ ਸੱਜਣਾ ਦਾ ਧੰਨਵਾਦ ਕਰਦੇ ਹਾਂ ਤੇ ਗਾਹ ਵੀ ਆਸ ਰੱਖਦੇ ਹਾਂ ਜਦੋਂ ਇਸ ਤਰ੍ਹਾਂ ਦਾ ਕੋਈ ਵੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਸੱਚkant ਸ੍ਰੀ ਹਰਮੰਦਰ ਸਾਹਿਬ ਜੀ ਵੱਲੋਂ ਧਰਮਚਾਰ ਕਮੇਟੀ ਵੱਲੋਂ ਆਵੇਗਾ ਉਹ ਤੁਹਾਡੇ ਤੱਕ ਪਹੁੰਚਾਉਣ ਵਾਸਤੇ ਤੁਹਾਡੇ ਨਗਰਾਂ ਤੱਕ ਪਹੁੰਚਾਉਣ ਵਾਸਤੇ ਸਾਡੀ ਟੀਮ ਤਨਦੇਈ ਦੇ ਨਾਲ ਸੇਵਾਵਾਂ ਨਿਭਾਉਂਦੀ ਰਹੇਗੀ ਸਾਰੀ ਸੰਗਤ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ ਵੈਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਊਟਾਨਕੋਟ ਧੰਨਵਾਦ ਸਤਿਗੁਰੂ ਜੁਗ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਨ੍ਹਾਂ ਨੇ ਮਿਹਰ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਜੋ ਤਨ ਤਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਪਿੱਤਰ ਸਥਾਨ ਗੁਰਦੁਆਰਾ ਕੋਟਰੀ ਸਾਹਿਬ ਸ਼ਾਹ ਪਰਜਾ ਜਨ ਜੋ ਕਿ ਪਿਛਲੇ ਦਸੰਬਰ ਮਹੀਨੇ ਤੋਂ ਜੋ ਪ੍ਰਚਾਰਕ ਸਰਬਾਨ ਪਾਈ ਹਿੰਮਤਬੀਰ ਸਿੰਘ ਜੀ ਵਿਹਲਾ ਅਤੇ ਬੀਬੀ ਸਰਬਜੋਤ ਕੌਰ ਜੀ ਅਤੇ ਭਾਈ ਹਰਪਾਲ ਸਿੰਘ ਜੀ ਪੋਲੇ ਕੀ ਪ੍ਰਚਾਰਕ ਪ੍ਰਚਾਰਕ ਕਮੇਟੀ ਇਨਾਂ ਵੱਲੋਂ ਹਫਤਾਵਾਰ ਜੋ ਕਲਾਸਾਂ ਲੱਗਦੀਆਂ ਸਨ ਬਹੁਤ ਬਹੁਤ ਧੰਨਵਾਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਖਤਰ ਸਾਹਿਬ ਦਾ ਜਿਨ੍ਹਾਂ ਨੇ ਪ੍ਰਚਾਰਕਾਂ ਦੇ ਡਿਊਟੀ ਲਾ ਕੇ ਸਾਡੇ ਨਗਰ 'ਚ ਇਹ ਬੱਚਿਆਂ ਨੂੰ ਸਖਲਾਈ ਵਾਸਤੇ ਜੋ ਕੈਂਪ ਲਾਇਆ ਹੁਣ ਜੋ ਪਿਛਲੇ 5 ਤਰੀਕ ਤੋਂ ਲੈ ਕੇ 11 ਤਰੀਕ ਤੱਕ ਜੋ ਲਗਾਤਾਰ ਗੁਰਮਤਿ ਕਲਾਸਾਂ ਦਾ ਜੋ ਕੈਂਪ ਲੱਗਾ ਹੈ ਜਿਸ ਦੇ ਵਿੱਚ ਬੱਚਿਆਂ ਨੇ ਬਹੁਤ ਅਡਮੁੱਲ ਮਡੁੱਲੀ ਜਿਹੜੀ ਜਾਣਕਾਰੀ ਲਈ ਹੈ ਸੋ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਆ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਉਤਾਨਕੋਟ ਧੰਨਵਾਦ ਇਸੇ ਤਰ੍ਹਾਂ ਸਤਿਗੁਰੂ ਜੀ ਮਿਹਰ ਕਰਨ ਇਸੇ ਤਰ੍ਹਾਂ ਪ੍ਰਚਾਰਕ ਸਹਿਬਾਨਾਂ ਦੇ ਨਗਰ ਨਿਵਾਸੀ ਸੰਗਤਾਂ ਦੇ ਸਿਰ ਤੇ ਮਿਹਰ ਪਰਿਆਸ ਰੱਖ ਕੇ ਤਾਂ ਜੋ ਕਿ ਕਿਉਂਕਿ ਜਿੱਥੇ ਸ਼੍ਰਮnik ਪ੍ਰਬੰਧਕ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਪਰਾਲੇ ਕਰ ਰਹੀ ਹੈ ਉਥੇ ਨਾਲ ਦੀ ਨਾਲ ਬੱਚਿਆਂ ਦੇ ਮਾਪਿਆਂ ਨੂੰ ਵੀ ਬੜਾ ਜ਼ਰੂਰੀ ਹੈ ਇਹਦੇ ਵਿੱਚ ਸੋ ਅਸੀਂ ਧੰਨਵਾਦ ਕਰਦੇ ਹਾਂ ਸਤਰ ਸਹਿਬਾਨ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਾਹ ਪਰਜਾ ਜਿੰਦਾ ਜਿਨ੍ਹਾਂ ਨੇ ਬੜਾ ਸਹਿਯੋਗ ਦੇ ਕੇ ਇਹਨਾਂ ਬੱਚਿਆਂ ਨੂੰ ਜੋ ਗੁਰਮਤ ਦੇ ਕੈਂਪਾਂ ਦੇ ਵਿੱਚ ਸਫਲਾਈ ਦੇਣ ਵਾਸਤੇ ਘਰੋ ਘਰ ਜਾ ਕੇ ਮਾਪਿਆਂ ਨੂੰ ਪ੍ਰੇਰਿਤ ਕਰਕੇ ਤੇ ਬੱਚਿਆਂ ਨੇ ਜੋ ਸਖਿਆ ਲਈ ਹੈ ਅਸੀਂ ਬਹੁਤ ਬਹੁਤ ਤੁਹਾਨੂੰ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ